ਜਾਣਾ ਨਾ ਪੱਥਰ ਪੇ ਨਾ ਵੱਡਾ।
ਲੋ ਜੀ, ਨਜ਼ਾਰਾ ਸ਼ਿਮਲੇ ਦਾ ਮਾਲ ਰੋਡ ਦੇ ਉੱਪਰ। ਇਹ ਬਰਫ਼ ਹੀ ਬਰਫ਼ ਹੋਈ ਹੋਈ ਹੈ, ਬੁਰੇ ਹਾਲ ਨੇ ਜੀ। ਇੰਨੀ ਵਧੀਆ ਸਨੋਫਾਲ ਹੋਈ ਹੈ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਵਾਹ ਜੀ ਵਾਹ, ਨਜ਼ਾਰਾ ਦੇਖੋ ਲਾਈਵ ਆ ਸਾਡੀ ਚ- ਥਾਰ ਦੇ ਉੱਪਰ ਬਰਫ਼ ਹੀ ਬਰਫ਼। ਇਹ ਨਜ਼ਾਰਾ ਆ ਦੇਖੋ, ਆਹ ਹਾ ਹਾ, ਬਰਫ਼, ਇਹਦੇ ਦੀ ਮੋਟੀ ਚਾਦਰਾਂ ਬਰਫ਼ ਦੀਆਂ ਗੱਡੀਆਂ ਦੇ ਉੱਪਰ ਆ, ਸਾਡੀ ਥਾਰ ਦੇ ਉੱਪਰ ਵੀ ਬਰਫ਼। ਆ ਦੇਖੋ, ਸਾਰਾ ਕੁਝ ਬਰਫ਼ ਹੀ ਬਰਫ਼। ਵਾਹ ਜੀ। ਇੱਧਰ ਬੁਰੇ ਹਾਂ ਹਾਂ ਮੋਟਰਸਾਈਕਲ ਦੇਖੋ ਕਿੰਨਾ ਭਰਿਆ ਪਿਆ। ਬਾਕੀ ਲਾਈਵ ਤੁਹਾਨੂੰ ਵੀਡੀਓ ਪਾਈ ਜਾਵਾਂਗੇ ਨਾਲ ਦਾ। ਨੈਟ ਦੀ ਥੋੜੀ ਪ੍ਰੋਬਲਮ ਚੱਲ ਰਹੀ ਹੈ।